ਨਮਸਕਾਰ। ਅੱਜ ਕੱਲ੍ਹ ਬਜਟ ਸੈਸ਼ਨ ਚੱਲ ਰਿਹਾ ਹੈ ਔਰ ਬਜਟ ਤੋਂ ਸਰਕਾਰ ਤੋਂ ਸਰਕਾਰ ਨੇ ਜਦੋਂ ਬਜਟ ਪੇਸ਼ ਕੀਤਾ ਤੇ ਲੋਕਾਂ ਨੂੰ ਬਹੁਤ ਉਮੀਦਾਂ ਸਨ, ਜਿਹੜੀਆਂ ਕਿ ਇਹ ਬਜਟ ਲੋਕਾਂ ਦੀ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ। ਲੋਕਾਂ ਦਾ ਐਕਸ਼ਨ ਵੀ ਨੇ, ਰਿਐਕਸ਼ਨ ਵੀ ਨੇ। ਇਸੇ ਸਿਲਸਿਲੇ ਦੇ ਵਿੱਚ Nawan Zamana T V ਦੀ ਪਹਿਲ ਉਪਰੰਤ ਅਸੀਂ ਅਲੱਗ-ਅਲੱਗ ਖੇਤਰਾਂ ਦੇ ਮਾਹਰਾਂ ਦੇ ਨਾਲ ਗੱਲ ਕੀਤੀ। ਜਾਨੀ ਮਾਨੀ ਸ਼ਖਸੀਅਤ, ਅੰਤਰਰਾਸ਼ਟਰੀ ਪੱਧਰ ਦੀ ਸ਼ਖਸੀਅਤ ਡਾਕਟਰ ਅਰੁਣ ਮਿਤਰਾ ਜੀ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਬਜਟ ਉਪਰੰਤ। ਪੇਸ਼ ਹੈ ਇਸ ਦੀ ਇੱਕ ਰਿਪੋਰਟ, ਪ੍ਰਦੀਪ ਸ਼ਰਮਾ।
ਜਿਹੜਾ ਬਜਟ ਸੰਸਦ ਵਿੱਚ ਪੇਸ਼ ਕੀਤਾ ਗਿਆ ਹੈ, ਉਹ ਬਿਲਕੁਲ ਹੀ ਲੋਕ ਦੋਖੀ ਬਜਟ ਹੈ। ਅਗਰ ਅਸੀਂ ਦੇਖੀਏ ਤਾਂ ਬਜਟ ਜੋ ਹੈ ਉਹ ਆਮ ਲੋਕਾਂ ਲਈ ਹੋਣਾ ਚਾਹੀਦਾ ਹੈ, ਜਿਸ ਦੇ ਨਾਲ ਦੇਸ਼ ਦੇ ਹਰ ਨਾਗਰਿਕ ਨੂੰ, ਵਿਸ਼ੇਸ਼ ਕਰ ਉਹ ਉਹਨਾਂ ਨਾਗਰਿਕਾਂ ਨੂੰ ਜਿਹੜੇ ਆਰਥਿਕ ਤੌਰ 'ਤੇ ਪਛੜੇ ਹੋਏ ਹਨ, ਉਹਨਾਂ ਨੂੰ ਲਾਭ ਦਿੱਤੇ ਜਾਣ ਤਾਂ ਕਿ ਉਹ ਇੱਕ ਆਪਣਾ ਜੀਵਨ ਨੂੰ ਮਾਨ ਸਨਮਾਨ ਨਾਲ ਜੀ ਸਕਣ। ਇਸ ਲਈ ਅਸੀਂ ਉਸ ਨੂੰ ਕਹਿੰਦੇ ਵੀ ਸਰਬਪੱਖੀ ਬਜਟ ਹੋਣਾ ਚਾਹੀਦਾ ਹੈ, ਪਰ ਇਸ ਬਜਟ ਵਿੱਚ ਸਰਬਪੱਖੀ ਨਾਮ ਦੀ ਕੋਈ ਚੀਜ਼ ਨਹੀਂ ਹੈ। ਪਹਿਲੀ ਗੱਲ ਤਾਂ ਲਈਏ ਅਸੀਂ ਕਿ ਸਾਡਾ ਦੇਸ਼ ਇੱਕ ਸੰਘ ਹੈ ਜੋ ਕਿ ਵੱਖ-ਵੱਖ ਸੂਬਿਆਂ ਤੋਂ ਮਿਲ ਕੇ ਬਣਦਾ ਹੈ। ਸੋ ਹਰ ਸੂਬੇ ਦੇ ਵੀ ਆਪਣੇ ਅਧਿਕਾਰ ਹਨ ਅਤੇ ਕੇਂਦਰ ਦੇ ਵੀ ਆਪਣੇ ਅਧਿਕਾਰ ਹਨ। ਇਸ ਕਰਕੇ ਹਰ ਸੂਬੇ ਦੇ ਅਧਿਕਾਰਾਂ ਦੀ ਰਾਖੀ ਕਰਨਾ, ਉਹਨਾਂ ਨੂੰ ਮਾਨ ਸਨਮਾਨ ਦੇਣਾ, ਇਹ ਬਜਟ ਵਿੱਚ ਵੀ ਦਿਖਣਾ ਚਾਹੀਦਾ ਹੈ। ਪਰ ਇਸ ਸਰਕਾਰ ਦੇ ਇਸ ਬਜਟ ਵਿੱਚ ਕੇਵਲ ਦੋ ਸੂਬਿਆਂ ਨੂੰ ਗੱਫੇ ਦੇ ਦਿੱਤੇ ਗਏ ਹਨ, ਹਜ਼ਾਰਾਂ ਕਰੋੜ ਰੁਪਏ ਦੇ ਦਿੱਤੇ ਗਏ ਹਨ, ਜਿਹਨਾਂ ਵਿੱਚ ਆਂਧਰ ਪ੍ਰਦੇਸ਼ ਅਤੇ ਬਿਹਾਰ ਦੋ ਸੂਬੇ ਆਉਂਦੇ ਹਨ। ਉਹ ਇਸ ਲਈ ਕਿ ਸਰਕਾਰ ਇਹਨਾਂ ਨੇ ਆਪਣੀ ਬਚਾ ਕੇ ਰੱਖਣੀ ਹੈ, ਇਹਨਾਂ ਕੋਲ ਪੂਰੀ ਤਾਕਤ ਇਸ ਵਕਤ ਸੰਸਦ ਵਿੱਚ ਨਹੀਂ ਹੈ, ਲੋਕ ਸਭਾ 'ਚ, ਇਸ ਲਈ ਇਹਨਾਂ ਨੇ ਦੂਜਿਆਂ ਨੂੰ ਨਾਲ ਜੋੜਿਆ ਹੋਇਆ ਹੈ ਅਤੇ ਇਹਨਾਂ ਸਰਕਾਰਾਂ ਨੂੰ, ਇਹਨਾਂ ਦੋ ਸੂਬਿਆਂ ਦੀ ਸਰਕਾਰਾਂ ਨੂੰ ਇਹਨਾਂ ਨੇ ਗੱਫੇ ਦਿੱਤੇ, ਬਾਕੀ ਸਮੂ ਸਾਰੇ ਸੂਬਿਆਂ ਨੂੰ ਬਿਲਕੁਲ ਹੀ ਨਜ਼ਰ ਅੰਦਾਜ਼ ਕਰ ਦਿੱਤਾ ਗਿਆ ਹੈ। ਇੱਕ ਵੀ ਸੂਬੇ ਨੂੰ ਕੁਝ ਵੀ ਨਹੀਂ ਦਿੱਤਾ ਗਿਆ, ਇੱਥੋਂ ਤੱਕ ਕਿ ਮਨੀਪੁਰ ਵਰਗਾ ਸੂਬਾ ਜੋ ਕਿ ਬਿਲਕੁਲ ਹੀ ਇਸ ਟਾਈਮ ਤਹਿਸ ਨਹਿਸ ਹੋਇਆ ਪਿਆ ਹੈ ਇਹਨਾਂ ਦੀਆਂ ਨੀਤੀਆਂ ਕਰਕੇ, ਉਸ ਨੂੰ ਵੀ ਕੁਝ ਨਹੀਂ ਦਿੱਤਾ ਗਿਆ। ਸਾਡੇ ਸੂਬੇ ਪੰਜਾਬ ਵੱਲ ਤੇ ਬਿਲਕੁਲ ਉੱਕਾ ਹੀ ਧਿਆਨ ਨਹੀਂ ਦਿੱਤਾ ਗਿਆ। ਇਸ ਲਈ ਇਹ ਬਜਟ ਜੋ ਹੈ ਦੇਸ਼ ਦੇ ਜੋ ਇੱਕ ਫੈਡਰਲ ਢਾਂਚਾ ਹੈ ਉਸ ਨੂੰ ਪੂਰੀ ਤਰ੍ਹਾਂ ਨਕਾਰਿਆ ਹੈ ਇਸ ਬਜਟ।
ਦੂਸਰੀ ਜਿਹੜੀ ਬਜਟ ਵਿੱਚ ਗੱਲ ਹੈ ਕਿ ਜੋ ਸਮਾਜ ਦਾ ਦਬਿਆ ਕੁਚਲਾ ਵਰਗ ਹੈ, ਗਰੀਬ ਲੋਕ ਸਾਡੇ, ਉਹ ਮਨਰੇਗਾ ਵਿੱਚ ਨੌਕਰੀ ਉਹਨਾਂ ਨੂੰ ਮਿਲਦੀ ਹੈ, ਥੋੜ੍ਹੀ ਬਹੁਤ ਮਿਲਦੀ ਹੈ, ਉਹਦੇ ਵਿੱਚ ਵੀ ਕਈ ਕਮੀਆਂ ਪੇਸ਼ੀਆਂ ਹਨ, ਉਹ ਵੱਖਰੀ ਗੱਲ ਹੈ, ਮੈਂ ਉਸ ਨੂੰ ਉਸ ਦੇ ਵਿੱਚ ਨਹੀਂ ਜਾ ਰਿਹਾ, ਉਹ ਇੱਕ ਗਵਰਨੈਂਸ ਦਾ ਇਸ਼ੂ ਵੀ ਹੈ, ਪਰ ਉਸ ਦੇ ਵਿੱਚ ਬਜਟ ਦੇ ਉੱਪਰ ਕੋਈ ਵਧਾਇਆ ਨਹੀਂ ਗਿਆ। ਇਹ ਬਜਟ ਪਿਛਲੇ ਸਾਲਾਂ 'ਚ ਘਟਾ ਦਿੱਤਾ ਗਿਆ ਸੀ, ਐਤਕੀ ਥੋੜ੍ਹਾ ਵਧਾਇਆ ਗਿਆ, ਸੋ ਉੱਥੇ ਦਾ ਉੱਥੇ ਹੀ ਫਿਰਦਾ ਹੈ। ਅਗਰ ਅਸੀਂ ਜੋ ਇਨਫਲੇਸ਼ਨ ਹੋਈ ਹੈ, ਜੋ ਪੈਸੇ ਦਾ ਫੈਲਾਅ ਹੋਇਆ ਹੈ, ਉਸ ਦੇ ਮੁਤਾਬਿਕ ਲਈਏ ਤਾਂ ਇਹ ਇਹਨਾਂ ਮਨਰੇਗਾ ਕਾਮਿਆਂ ਨੂੰ ਵੀ ਕੁਛ ਨਹੀਂ ਮਿਲਿਆ। ਖੇਤ ਮਜ਼ਦੂਰ ਜੋ ਪਿੰਡਾਂ ਵਿੱਚ ਹੋਰ ਕੰਮ ਕਰਦੇ ਹਨ, ਉਹਨਾਂ ਦੀਆਂ ਮੰਗਾਂ ਵੀ ਹਨ, ਉਸ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਰੂਰਲ ਡਿਵੈਲਪਮੈਂਟ ਵੱਲ ਬਹੁਤ ਹੀ ਥੋੜ੍ਹਾ ਪੈਸਾ ਦਿੱਤਾ ਗਿਆ ਹੈ, ਜੋ ਕਿ ਇਨਫਲੇਸ਼ਨ ਦੇ ਹਿਸਾਬ ਨਾਲ ਬਿਲਕੁਲ ਹੀ ਨਾ ਦੇ ਬਰਾਬਰ ਹੈ। ਕਿਸਾਨਾਂ ਦੀਆਂ ਮੰਗਾਂ ਜਿਵੇਂ ਐਮ ਐਸ ਪੀ ਜਾਂ ਹੋਰ, ਉਹਦੇ ਵੱਲ ਕੋਈ ਜ਼ਿਕਰ ਨਹੀਂ ਹੈ। ਮਤਲਬ ਇਹ ਬਜਟ ਕਿਸਾਨ ਦੋਖੀ, ਪੇਂਡੂ ਖੇਤਰ ਦੇ ਬਿਲਕੁਲ ਉਲਟ ਬਜਟ ਹੈ, ਇਸ ਲਈ ਇਹ ਆਮ ਲੋਕਾਂ ਦੀਆਂ ਲੋੜਾਂ ਨੂੰ ਪੂਰਾ ਨਹੀਂ ਕਰਦਾ। ਮੱਧਮ ਵਰਗ ਜੋ ਕਿ ਬੜੀ ਆਸ ਕਰੀ ਬੈਠਾ ਸੀ ਕਿ ਉਹਨਾਂ ਨੂੰ ਇਨਕਮ ਟੈਕਸ ਵਿੱਚ ਰਾਹਤ ਮਿਲੇਗੀ, ਉਹ ਕੋਈ ਖਾਸ ਰਾਹਤ ਨਹੀਂ ਹੈ, ਨਾਂ ਦੀ ਰਾਹਤ ਹੈ, ਉਸੇ ਤਰੀਕੇ ਨਾਲ ਹੀ ਟੈਕਸ ਲੱਗਣਗੇ। ਸਟੈਂਡਰਡ ਡਿਡਕਸ਼ਨ ਥੋੜ੍ਹੀ ਜਿਹੀ ਵਧਾਈ ਗਈ ਹੈ ਪੰਜਾਹ ਤੋਂ ਪਝੱਤਰ ਹਜ਼ਾਰ, ਉਹ ਉਹ ਉਸ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਸੋ ਉਹਨਾਂ ਲਈ ਵੀ ਕੁਝ ਨਹੀਂ ਹੈ। ਕਾਰਪੋਰੇਟ ਖੇਤਰ, ਖਾਸ ਤੌਰ 'ਤੇ ਜੋ ਵਿਦੇਸ਼ੀ ਪੂੰਜੀ ਇੱਥੇ ਆਉਂਦੀ ਹੈ, ਉਹਨਾਂ ਨੂੰ ਟੈਕਸ ਦੀ ਛੋਟ ਦਿੱਤੀ ਗਈ ਹੈ। ਸੋ ਇਹ ਜੋ ਬਜਟ ਹੈ ਕਾਰਪੋਰੇਟ ਪੱਖੀ, ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਤੇ ਮੱਧਮ ਵਰਗ ਦੇ ਹੱਕ ਦੇ ਵਿੱਚ ਵੀ ਕੋਈ ਗੱਲ ਉਸ ਦੇ ਵਿੱਚ ਨਹੀਂ ਹੈ। ਹੁਣ ਸਵਾਲ ਹੈ ਕਿ ਇਹ ਕਹਿੰਦੇ ਹਨ ਕਿ ਇਸ ਬਜਟ ਦੇ ਨਾਲ ਰੋਜ਼ਗਾਰ ਵਧਣਗੇ। ਰੋਜ਼ਗਾਰ ਕਿੱਥੇ ਵਧਦੇ ਹਨ? ਸਾਡੇ ਦੇਸ਼ ਵਿੱਚ ਦੋ ਕਿਸਮ ਦਾ ਵਿਕਾਸ ਹੋਇਆ ਹੈ। ਇੱਕ ਵਿਕਾਸ ਹੋਇਆ ਸੰਗਠਿਤ ਖੇਤਰ ਦੇ ਵਿੱਚ, ਦੂਜਾ ਵਿਕਾਸ ਹੋਇਆ ਗੈਰ ਸੰਗਠਿਤ ਖੇਤਰ ਦੇ ਵਿੱਚ। ਸਾਡੇ ਚੁਰਾਨਵੇਂ ਫੀਸਦੀ ਲੋਕ ਗੈਰ ਸੰਗਠਿਤ ਖੇਤਰ ਦੇ ਵਿੱਚ ਕੰਮ ਕਰਦੇ ਹਨ। ਉਹਨਾਂ ਦੇ ਲਈ ਇਸ ਵਿੱਚ ਕੋਈ ਪ੍ਰਾਵਧਾਨ ਨਹੀਂ ਹਨ, ਕੋਈ ਹਿੱਸੇ ਨਹੀਂ ਹਨ ਕਿ ਉਹਨਾਂ ਨੂੰ ਕਿਵੇਂ ਵਧਾਇਆ ਜਾਏਗਾ। ਅਗਰ ਗੈਰ ਜਥੇਬੰਦ ਖੇਤਰ ਨਹੀਂ ਵਧਦਾ ਤਾਂ ਰੋਜ਼ਗਾਰ ਨਹੀਂ ਵਧਦੇ। ਇਸ ਲਈ ਇਸ ਬਜਟ ਨਾਲ ਕੋਈ ਰੋਜ਼ਗਾਰ ਪੈਦਾ ਨਹੀਂ ਹੋਣੇ। ਉਹ ਕਹਿੰਦੇ ਨੇ ਵੀ ਲੋਨ ਦਿਆਂਗੇ, ਲੋਨ ਦਿਓਗੇ ਜੇ ਰੋਜ਼ਗਾਰ ਹੋਏਗਾ ਤਾਂ ਹੀ ਉਹ ਉਹ ਲੋਨ ਲਏਗਾ ਨਾ। ਰੋਜ਼ਗਾਰ ਹੈ ਨਹੀਂ, ਆਪਣੀ ਜੀਵਿਕਾ ਨੂੰ ਆਪ ਚਲਾਉਣ ਦੇ ਸਾਧਨ ਹੈ ਨਹੀਂ, ਤਾਂ ਕੀ ਕਰਨਾ ਉਹ ਉਸਨੇ ਲੋਨ ਲੈ ਕੇ। ਜ਼ਿਆਦਾ ਜੋ ਰੋਜ਼ਗਾਰ ਮਿਲਦੇ ਹਨ ਉਹ ਕੈਪੀਟਲ ਇੰਟੈਂਸਿਵ ਖੇਤਰ 'ਚ ਨਹੀਂ ਮਿਲਦੇ। ਕੈਪੀਟਲ ਇੰਟੈਂਸਿਵ ਖੇਤਰ ਮਤਲਬ ਜਿਹੜੇ ਕਾਰਪੋਰੇਟ ਸੈਕਟਰ ਦੁਆਰਾ ਚਲਾਏ ਗਏ ਸਾਰੇ ਵੱਡੇ ਵੱਡੇ ਉਦਯੋਗ ਹਨ, ਉਹਨਾਂ ਵਿੱਚ ਜੋ ਗਰੋਥ ਹੈ ਉਸ ਦੇ ਨਾਲ ਰੁਜ਼ਗਾਰ ਨਹੀਂ ਬਣਦਾ, ਕਿਉਂਕਿ ਉਹ ਨਵੇਂ ਆਧੁਨਿਕ ਕਿਸਮ ਦੀਆਂ ਮਸ਼ੀਨਰੀਆਂ ਇਸਤੇਮਾਲ ਕਰਦੇ ਹਨ ਜਿਹਦੇ ਨਾਲ ਕਿ ਰੁਜ਼ਗਾਰ ਕੱਢਦੇ ਹਨ। ਅਸੀਂ ਆਧੁਨਿਕ ਆਧੁਨਿਕ ਮਸ਼ੀਨਰੀਆਂ ਦੇ ਕੋਈ ਕੋਈ ਮੈਂ ਵਿਰੋਧ ਨਹੀਂ ਕਰ ਰਿਹਾ, ਪਰ ਸਵਾਲ ਹੈ ਕਿ ਸਾਡੇ ਦੇਸ਼ ਦੀ ਚੁਰਾਨਵੇਂ ਪ੍ਰਤੀਸ਼ਤ ਆਬਾਦੀ ਉੱਧਰ ਨਹੀਂ ਹੈ, ਇਸ ਲਈ ਉਹਨਾਂ ਦੇ ਜੋ ਹਿੱਤ ਹਨ ਉਹਨਾਂ ਨੂੰ ਦੇਖਣਾ ਪਏਗਾ। ਰੁਜ਼ਗਾਰ ਵੱਧਦਾ ਹੈ ਜੇ ਤੁਸੀਂ ਸਿੱਖਿਆ ਵਧਾਓਗੇ ਅਤੇ ਤੁਸੀਂ ਸਿਹਤ ਦੇ ਵੱਲ ਲੋਕਾਂ ਦਾ ਧਿਆਨ ਦਿਓਗੇ। ਇਹਨਾਂ ਦੋ ਖੇਤਰਾਂ ਵਿੱਚ ਰੁਜ਼ਗਾਰ ਬਹੁਤ ਵੱਧਦਾ ਹੈ, ਉਹਦੇ ਵਿੱਚ ਬਜਟ ਦੇ ਵਿੱਚ ਬਿਲਕੁਲ ਹੀ ਕੁਝ ਨਹੀਂ ਹੈ। ਜੇ ਸਿਹਤ ਖੇਤਰ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜੋ ਬਜਟ ਹੈ ਉਹ ਬਿਲਕੁਲ ਹੀ ਮਾਮੂਲੀ ਜਿਹੀ ਸਿਰਫ ਬੜੋਤਰੀ ਹੈ, ਜੋ ਕਿ ਅਗਰ ਜੋ ਇਨਫਲੇਸ਼ਨ ਹੈ, ਮਹਿੰਗਾਈ ਹੈ, ਉਸ ਨੂੰ ਸਾਹਮਣੇ ਲਈ ਤਾਂ ਉਹ ਥੱਲੇ ਡਿੱਗ ਪੈਂਦੀ ਹੈ। ਇਹੋ ਹੀ ਹਾਲ ਸਿੱਖਿਆ ਦਾ ਹੈ। ਸਿੱਖਿਆ ਲਈ ਇੱਕ ਲੱਖ ਪੱਚੀ ਹਜ਼ਾਰ ਕਰੋੜ, ਉਹਦੇ ਵਿੱਚ ਸਕਿੱਲ ਡਿਵੈਲਪਮੈਂਟ ਹੋਰ ਗੱਲਾਂ ਕਹੀਆਂ। ਹੁਣ ਸਕਿੱਲ ਡਿਵੈਲਪਮੈਂਟ ਹੋ ਜਾਏ, ਲੇਕਿਨ ਸਕਿੱਲ ਲੈਣ ਤੋਂ ਬਾਅਦ ਜੇ ਉਹ ਉਸ ਦੇ ਲਈ ਅਗਰ ਰੁਜ਼ਗਾਰ ਹੀ ਨਹੀਂ ਹੈ ਤਾਂ ਸਕਿੱਲ ਕੀ ਕਰੇਗੀ ਉਹਦੀ? ਸੋ ਦੋਨੋਂ ਗੱਲਾਂ ਨੂੰ ਲੈਣਾ ਚਾਹੀਦਾ ਸੀ ਨਾਲ ਦੇ ਨਾਲ, ਉਹ ਨਹੀਂ ਲਿਆ ਗਿਆ। ਇਸ ਲਈ ਮੈਂ ਸਮਝਦਾ ਕਿ ਇਹ ਬਜਟ ਬਿਲਕੁਲ ਹੀ ਕਾਰਪੋਰੇਟ ਪੱਖੀ, ਆਮ ਲੋਕਾਂ ਦੇ ਵਿਰੋਧੀ, ਮੱਧਮ ਵਰਗ ਦੇ ਕੋਈ ਹਿੱਤਾਂ ਨੂੰ ਨਹੀਂ ਪੂਰਦਾ। ਜਿਹੜੇ ਛੋਟੇ ਉਦਯੋਗ ਹਨ, ਐਮ ਐਸ ਐਮ ਈ ਜਿਸ ਨੂੰ ਅਸੀਂ ਕਹਿੰਦੇ ਹਾਂ, ਉਹਨਾਂ ਲਈ ਵੀ ਇਸ ਬਜਟ ਵਿੱਚ ਕੁਝ ਵੀ ਨਹੀਂ ਹੈ, ਕੋਈ ਪ੍ਰਾਵਧਾਨ ਨਹੀਂ ਹੈ। ਇਸ ਲਈ ਮੈਂ ਸਮਝਦਾ ਕਿ ਇਹ ਬਜਟ ਬਿਲਕੁਲ ਹੀ ਇੱਕ ਨਕਾਰਾਤਮਕ ਬਜਟ ਹੈ। ਇਸ ਦੇ ਨਾਲ ਦੇਸ਼ ਦੇ ਆਮ ਲੋਕਾਂ ਦਾ ਕੋਈ ਭਲਾ ਨਹੀਂ ਹੋਣਾ। ਇਸ ਬਜਟ ਵਿੱਚ ਜੋ ਸਾਡੇ ਦੇਸ਼ ਦੇ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਨੇ ਪੇਸ਼ ਕੀਤਾ ਹੈ ਲੋਕ ਸਭਾ ਦੇ ਵਿੱਚ, ਉਸ ਦੇ ਵਿੱਚ ਸਵਾਸਥ ਬਾਰੇ ਵੀ ਇੱਕ ਹਿੱਸਾ ਹੈ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਵਾਸਥ ਨੂੰ ਇਸ ਬਜਟ ਵਿੱਚ ਪੂਰੀ ਤਰ੍ਹਾਂ ਦਰਕਿਨਾਰ ਕੀਤਾ ਗਿਆ ਹੈ, ਨਜ਼ਰਅੰਦਾਜ਼ ਕੀਤਾ ਗਿਆ ਹੈ। ਇਸ ਵਾਰੀ ਜੋ ਪੈਸਾ ਅਠਤਾਲੀ ਲੱਖ ਕਰੋੜ ਦੇ ਬਜਟ ਵਿੱਚੋਂ, ਜੋ ਕਿ ਕੁੱਲ ਬਜਟ ਹੈ, ਸਵਾਸਥ ਨੂੰ ਦਿੱਤਾ ਗਿਆ ਹੈ, ਉਹ ਉਨਾਨਵੇਂ ਹਜ਼ਾਰ ਕੁਛ ਕਰੋੜ ਰੁਪਏ ਹੈ। ਇਹਦਾ ਮਤਲਬ ਹੈ ਕਿ ਉਹ ਬਜਟ ਦਾ, ਕੁੱਲ ਬਜਟ ਦਾ ਇੱਕ ਪੁਆਇੰਟ ਅੱਠ ਪਰਸੈਂਟ ਦੇ ਕਰੀਬ ਜਾ ਕੇ ਬਣਦਾ। ਅਗਰ ਅਸੀਂ ਇਸ ਉਨਾਨਵੇਂ ਹਜ਼ਾਰ ਕਰੋੜ ਨੂੰ ਸਾਡੇ ਦੇਸ਼ ਦੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਤੇ ਅਸੀਂ ਤਕਸੀਮ ਕਰੀਏ ਤਾਂ ਇਹ ਬਣ ਜਾਂਦਾ ਹੈ ਛੇ ਸੌ ਅਠੱਤੀ ਰੁਪਏ ਪ੍ਰਤੀ ਵਿਅਕਤੀ। ਮਤਲਬ ਇੱਕ ਸਾਲ ਵਿੱਚ ਕੇਂਦਰੀ ਸਰਕਾਰ ਛੇ ਸੌ ਅਠੱਤੀ ਰੁਪਏ ਪ੍ਰਤੀ ਵਿਅਕਤੀ ਲੋਕਾਂ ਦੀ ਸਿਹਤ ਤੇ ਖਰਚਾ ਕਰੇਗੀ। ਇਹ ਬੜੀ ਹਾਸੋਹੀਣੀ ਗੱਲ ਹੈ ਕਿ ਇੰਨੇ ਕੁ ਪੈਸੇ ਨਾਲ ਸਿਹਤ ਲੋਕਾਂ ਦੀ ਕਿਵੇਂ ਠੀਕ ਹੋਏਗੀ। ਇੱਕ ਤੇ ਇਹ ਇਹਦਾ ਹਿੱਸਾ ਹੈ। ਦੂਸਰਾ ਹਿੱਸਾ ਇਹਦਾ ਇਹ ਹੈ ਕਿ ਸਾਡੀ ਮੰਗ ਰਹੀ ਹੈ ਕਿ ਜੋ ਬਜਟ ਵਿੱਚ ਕਮ ਸੇ ਕਮ ਜੀ ਡੀ ਪੀ ਦਾ ਢਾਈ ਪਰਸੈਂਟ ਜਾਂ ਤਿੰਨ ਪ੍ਰਤੀਸ਼ਤ ਕੀਤਾ ਜਾਏ। ਇਹ ਗੱਲ ਸਰਕਾਰ ਨੇ ਪਹਿਲੇ ਕਹੀ ਸੀ ਕਿ ਦੋ ਹਜ਼ਾਰ ਪੱਚੀ ਤੱਕ ਜੀ ਡੀ ਪੀ ਦਾ ਢਾਈ ਪ੍ਰਤੀਸ਼ਤ ਉਹ ਉਸ ਤੇ ਖਰਚ ਕਰੇਗੀ, ਪਰ ਜੋ ਹੁਣ ਦੀਆਂ ਫਿਗਰਸ ਹਨ, ਜੋ ਹੁਣ ਦੇ ਅੰਕੜੇ ਹਨ, ਉਸ ਤੋਂ ਕਿਤੇ ਹੀ ਦੂਰ ਹਨ। ਇਹਦਾ ਮਤਲਬ ਹੈ ਕਿ ਕੋਈ ਬਜਟ ਵੱਲ, ਸਵਾਸਥ ਸੇਵਾਵਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਹੋਰ ਮੈਡੀਕਲ ਕਾਲਜ ਖੋਲ੍ਹਾਂਗੇ, ਇਹ ਗੱਲਾਂ ਕਰਨੀਆਂ ਤਾਂ ਸੌਖੀਆਂ ਨੇ। ਇੰਨੇ ਮੈਡੀਕਲ ਕਾਲਜ ਤੁਸੀਂ ਜ਼ਿਲ੍ਹਾ ਪੱਧਰ ਤੇ ਖੋਲ੍ਹ ਦਿਓਗੇ, ਜਿੱਥੇ ਕਿ ਕੋਈ ਢਾਂਚਾ ਵੀ ਨਹੀਂ ਹੋਏਗਾ, ਮੂਲ ਢਾਂਚਾ ਨਹੀਂ ਹੋਏਗਾ, ਅਧਿਆਪਕਾਂ ਦੀ ਘਾਟ ਹੋਏਗੀ, ਹਸਪਤਾਲ ਵਿੱਚ ਮਰੀਜ਼ਾਂ ਦੀ ਵੀ ਸਮੱਸਿਆ ਖੜ੍ਹੀ ਹੋ ਸਕਦੀ ਹੈ। ਉਹਨਾਂ ਹਸਪਤਾਲਾਂ ਨੂੰ ਜੇ ਤੁਸੀਂ ਕਾਰਪੋਰੇਟ ਖੇਤਰ ਨੂੰ ਸੌਂਪ ਦਿਓਗੇ, ਜੋ ਕਿ ਪਹਿਲੇ ਨੀਤੀ ਇਹਨਾਂ ਨੇ ਬਣਾਈ ਸੀ, ਇੱਕ ਵਾਰੀ ਫਿਰ ਬਾਅਦ ਵਿੱਚ ਰੁਕ ਗਏ, ਉਹ ਹੁਣ ਫਿਰ ਲੈ ਆਉਣਗੇ, ਜੋ ਮੈਨੂੰ ਜਾਪਦਾ ਹੈ। ਉਹ ਉਸ ਤਰ੍ਹਾਂ ਦੇ ਜੋ ਹਸਪਤਾਲ ਹਨ, ਉਸ ਦੇ ਵਿੱਚ ਫਿਰ ਇਹ ਜੋ ਨਿੱਜੀ ਖੇਤਰ ਵਿੱਚ ਹੋਣਗੇ ਤਾਂ ਉਸਦੇ ਆਮ ਲੋਕਾਂ ਦੀ ਸਿਹਤ ਉਹਨਾਂ ਨੂੰ ਨਹੀਂ ਮਿਲਣੀ ਸੇਵਾਵਾਂ। ਇਹਨਾਂ ਨੇ ਨੀਤੀ ਪਹਿਲੇ ਲੈ ਕੇ ਆਂਦੀ ਸੀ ਕਿ ਜਿਹੜੇ ਇਸ ਤਰੀਕੇ ਦੇ ਹਸਪਤਾਲ ਹੋਣਗੇ ਜਾਂ ਮੈਡੀਕਲ ਕਾਲਜ ਹੋਣਗੇ, ਉਹਨਾਂ ਵਿੱਚ ਅੱਧਿਆਂ ਮਰੀਜ਼ਾਂ ਨੂੰ ਤੇ ਮੁਫਤ ਸੇਵਾਵਾਂ ਦਿੱਤੀਆਂ ਜਾਣਗੀਆਂ ਤੇ ਅੱਧਿਆਂ ਤੋਂ ਪੈਸੇ ਦਿੱਤੇ ਜਾਣਗੇ, ਜੋ ਕਿ ਹਸਪਤਾਲ ਦੀ ਮੈਨੇਜਮੈਂਟ ਤੈਅ ਕਰੇਗੀ। ਉਹ ਹੁਣ ਤੁਹਾਨੂੰ ਪਤਾ ਹੀ ਹੈ ਕਿ ਨਿੱਜੀ ਖੇਤਰ ਦੇ ਵਿੱਚ ਜਦੋਂ ਕਾਰਪੋਰੇਟ ਖੇਤਰ ਦੇ ਹਸਪਤਾਲਾਂ ਵਿੱਚ ਕਿਵੇਂ ਇਹ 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 ਜੋ ਪੈਸੇ ਤੈਅ ਕੀਤੇ ਜਾਂਦੇ ਨੇ। ਜਿਹੜੇ ਅੱਧੇ ਬਾਕੀ ਮੁਫਤ ਸੇਵਾਵਾਂ ਵਾਲੇ ਲੋਕ ਨੇ, ਉਹਨਾਂ ਨੂੰ ਇੱਕ ਤੈਅਸ਼ੁਦਾ ਅਫਸਰ ਤੋਂ ਦਸਤਖਤ ਕਰਾਉਣੇ ਪੈਣੇ, ਮਤਲਬ ਆਮ ਜੋ ਗਰੀਬ ਜਨਤਾ ਸਿਰਫ ਦਸਤਖਤ ਕਰਾਉਣ ਤੇ ਹੀ ਭੱਜਦੀ ਫਿਰਦੀ ਰਹੇਗੀ।
ਜੀ।
ਇਹ ਇਹਨਾਂ ਨੇ ਕਰਨਾ ਹੈ। ਰਿਸਰਚ ਐਂਡ ਡਿਵੈਲਪਮੈਂਟ ਲਈ ਬਹੁਤ ਹੀ ਥੋੜ੍ਹੀ ਐਲੋਕੇਸ਼ਨ ਦਿੱਤੀ ਗਈ ਹੈ, ਜੋ ਕਿ ਨਾ ਦੇ ਬਰਾਬਰ ਹੈ।
ਜੀ।
ਇੱਕ ਤੇ ਪੈਸਾ ਦਿੱਤਾ ਨਹੀਂ ਗਿਆ। ਇਹਨਾਂ ਨੇ ਕਿਹਾ ਕਿ ਅਸੀਂ ਤੇਰਾਂ ਪ੍ਰਤੀਸ਼ਤ ਵ੍ਰਿੱਧੀ ਕੀਤੀ ਹੈ ਸਿਹਤ ਬਜਟ ਦੇ ਵਿੱਚ, ਜੋ ਕਿ ਬਿਲਕੁਲ ਇੱਕ ਝੂਠ ਹੈ, ਕਿਉਂਕਿ ਜੋ ਪਿਛਲੇ ਸਾਲ ਦਾ ਬਜਟ ਆਇਆ ਸੀ ਉਹ ਸੀ ਅਠਾਸੀ ਹਜ਼ਾਰ ਕਰੋੜ ਦਾ, ਬਾਅਦ 'ਚ ਰਿਵਾਈਜ਼ ਕਰਕੇ ਇਹਨਾਂ ਨੇ ਉਸ ਨੂੰ ਉਨਾਸੀ ਹਜ਼ਾਰ ਕਰੋੜ ਕਰਤਾ, ਮਤਲਬ ਕਿ ਨੌ ਹਜ਼ਾਰ ਕਰੋੜ ਰੁਪਏ ਘਟਾਤਾ, ਤੇ ਹੁਣ ਅਠਾਸੀ ਦਾ ਉਨਾਨਵੇਂ ਕੀਤਾ।
ਜੀ। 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 ਜੀ।
ਇਹ ਉਨਾਸੀ ਤੋਂ ਉਨਾਨਵੇਂ ਲੈ ਰਹੇ ਨੇ ਕਿ ਤੇਰਾਂ ਪ੍ਰਤੀਸ਼ਤ ਵਧਾਤਾ। ਲੈਣਾ ਚਾਹੀਦਾ ਸੀ ਅਠਾਸੀ ਤੋਂ, ਕਿਉਂਕਿ ਹੁਣ ਇਹ ਇਹ ਵੀ ਖਦਸ਼ਾ ਪੂਰਾ ਕਿ ਇਸ ਨੂੰ ਵੀ ਰਿਵਾਈਜ਼ ਕਰਕੇ ਘਟਾ ਦੇਣਗੇ।
ਹੂੰ। ਜੀ।
ਜਦੋਂ ਪਹਿਲੇ ਕਰਦੇ ਰਹੇ ਨੇ ਤੇ ਹੁਣ ਤੇ ਹੁਣ ਵੀ ਤੇ ਕਰਨਗੇ ਹੀ ਨਾ। ਸੋ ਮੇਰਾ ਭਾਵ ਹੈ ਕਿ ਜੇ ਜਿਸ ਤਰੀਕੇ ਦੇ ਨਾਲ ਇਨਫਲੇਸ਼ਨ ਹੋਈ ਹੈ, ਉਸ ਦੇ ਮੁਤਾਬਕ ਬਜਟ ਨੂੰ ਬਹੁਤ ਘੱਟ ਪੈਸਾ ਦਿੱਤਾ ਗਿਆ, ਸਿਹਤ ਸੇਵਾਵਾਂ ਨੂੰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਦਰਕਿਨਾਰ ਕੀਤਾ ਗਿਆ।
ਜੀ।
ਕੁਝ ਦਵਾਈਆਂ, ਕੈਂਸਰ ਦੀਆਂ ਦਵਾਈਆਂ ਦੀਆਂ ਕੀਮਤਾਂ ਜੋ ਹੈ ਘਟਾਈਆਂ ਗਈਆਂ ਹਨ, ਉਹ ਠੀਕ ਹੈ, ਪਰ ਬਾਕੀ ਦਵਾਈਆਂ ਦਾ ਕੀ ਹਾਲ ਹੈ? ਜੋ ਕੀਮਤਾਂ ਜਿਸ ਤਰੀਕੇ ਨਾਲ ਕੰਪਨੀਆਂ ਤੈਅ ਕਰ ਰਹੀਆਂ ਹਨ, ਇੰਨੀਆਂ ਮਹਿੰਗੀਆਂ ਦਵਾਈਆਂ ਹਨ, ਉਹਨਾਂ ਵਿੱਚ ਐਮ ਆਰ ਪੀ ਤੇ ਖਰੀਦ ਜੋ ਹੈ ਉਸ ਦੇ ਵਿੱਚ ਫਰਕ ਬਹੁਤ ਹੈ। ਇਹ ਸਾਰੀਆਂ ਗੱਲਾਂ ਤੈਅ ਕਰਨ ਵਾਲੀਆਂ ਹਨ, ਜਿਸ ਦੇ ਵਿੱਚ ਬਜਟ 'ਚ ਕੋਈ ਜ਼ਿਕਰ ਨਹੀਂ ਹੈ। ਸੋ ਇਸ ਲਈ ਮੈਂ ਸਮਝਦਾ ਕਿ ਸਿਹਤ ਸੇਵਾਵਾਂ ਦੇ ਹਿਸਾਬ ਨਾਲ ਇਹ ਬਜਟ ਬਿਲਕੁਲ ਹੀ ਖਰਾਬ ਬਜਟ ਹੈ। ਇਸ ਦੇ ਨਾਲ ਸਿਹਤ ਸੇਵਾਵਾਂ ਨੂੰ ਕੋਈ ਉਤਸ਼ਾਹ ਨਹੀਂ ਮਿਲੇਗਾ, ਲੋਕਾਂ ਦੀ ਸਿਹਤ ਤੇ ਇਹਨਾਂ ਨੂੰ ਕੋਈ ਲਾਭ ਨਹੀਂ ਹੋਏਗਾ। ਉਂਝ ਵੀ ਇਹ ਜੋ ਸਾਡੀ ਸਰਕਾਰ ਹੈ, ਇਹ ਬੀਮਾ ਕੰਪਨੀਆਂ ਰਾਹੀਂ ਸੇ ਦੇਣਾ ਚਾਹੁੰਦੀ ਹੈ ਸੇਵਾਵਾਂ ਤੇ ਸਾਰਾ ਪੈਸਾ ਜੋ ਸਰਕਾਰੀ ਹੈ ਉਹ ਉਹ ਬੀਮਾ ਕੰਪਨੀਆਂ ਨੂੰ ਦੇ ਕੇ ਤੇ ਸਿਹਤ ਸੇਵਾਵਾਂ ਦੇਣਾ ਚਾਹੁੰਦੀ ਹੈ, ਜੋ ਕਿ ਗਲਤ ਹੈ। ਸਰਕਾਰ ਨੂੰ ਸਿੱਧੇ ਤੌਰ ਤੇ ਸਿਹਤ ਸੇਵਾਵਾਂ ਵਿੱਚ ਦਖਲ ਅੰਦਾਜ਼ੀ ਕਰਨੀ ਚਾਹੀਦੀ ਹੈ। ਸੂਬਿਆਂ ਵੱਲੋਂ ਅੱਜ ਦੇ ਹਾਲਾਤ ਵਿੱਚ ਸੱਠ ਪਰਸੈਂਟ ਸਿਹਤ ਸੇਵਾਵਾਂ ਤੇ ਖਰਚਾ ਕੀਤਾ ਜਾ ਰਿਹਾ, ਕੇਂਦਰ ਵੱਲੋਂ ਕੇਵਲ ਚਾਲੀ ਪ੍ਰਤੀਸ਼ਤ ਜਾਂ ਇਸ ਤੋਂ ਵੀ ਘੱਟ। ਸੋ ਉਸ ਨੂੰ ਜੇ ਕੇਂਦਰ ਨਹੀਂ ਵਧਾਏਗਾ ਤਾਂ ਲੋਕਾਂ ਦੀ ਸਿਹਤ ਵੱਲ ਪੂਰਾ ਧਿਆਨ ਕਦੇ ਵੀ ਨਹੀਂ ਦਿੱਤਾ ਜਾ ਸਕਦਾ। ਪਹਿਲਾਂ ਹੀ ਸਾਡੇ ਦੇਸ਼ ਦੀ ਹੰਗਰ ਇੰਡੈਕਸ ਅਸੀਂ ਬਹੁਤ ਪਿੱਛੇ ਹਾਂ। ਚਾਈਲਡ ਮੈਲ ਨਿਊਟ੍ਰੀਸ਼ਨ ਦਾ, ਯਾਨੀ ਕਿ ਬੱਚਿਆਂ ਵਿੱਚ ਕੁਪੋਸ਼ਣ ਦਾ, ਹੁਣੇ ਹੀ ਯੂਨੀਸੈਫ ਤੋਂ ਡਾਟਾ ਆਇਆ, ਸਾਡੇ ਤੋਂ ਪਿੱਛੇ ਕੇਵਲ ਛੇ ਸੱਤ ਮੁਲਕ ਨੇ, ਬਾਕੀ ਸਭ ਨਾਲੋਂ ਅਸੀਂ ਪਛੜੇ ਹੋਏ ਹਾਂ। ਇਹ ਇੱਕ ਪਾਸੇ ਤੇ ਅਸੀਂ ਵਿਸ਼ਵ ਗੁਰੂ ਬਣਨ ਦੀ ਗੱਲ ਕਰਦੇ ਹਾਂ, ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਇਹ ਜੋ ਸਾਡੀ ਪੰਜ ਟ੍ਰਿਲੀਅਨ ਦੀ ਆਰਥਿਕਤਾ ਹੋਏਗੀ, ਤੇ ਇੱਕ ਪਾਸੇ ਇਹ ਹਾਲ ਹੈ। ਸਾਡੇ ਇੱਥੇ ਖਰਬਪਤੀ ਤਾਂ ਵੱਧ ਰਹੇ ਹਨ, ਪਰ ਉਸ ਦੇ ਮੁਕਾਬਲੇ ਗਰੀਬ ਜਨਤਾ ਬਹੁਤ ਵੱਧ ਰਹੀ ਹੈ। ਜੇਬ ਵਿੱਚੋਂ ਪੈਸਾ ਖਰਚ ਕਰਨ ਕਾਰਨ ਸਿਹਤ ਸੇਵਾਵਾਂ ਦੇ ਉੱਪਰ ਹਰ ਸਾਲ ਯੂਨੀਸੈਫ ਦੇ ਮੁਤਾਬਕ, ਡਬਲਿਊ ਐਚ ਓ ਦੇ ਮੁਤਾਬਕ, ਵਿਸ਼ਵ ਸਵਾਸਥ ਸੰਗਠਨ ਦੇ ਮੁਤਾਬਕ ਸਾਢੇ ਪੰਜ ਕਰੋੜ ਲੋਕ ਗਰੀਬੀ ਵੱਲ ਧੱਕੇ ਜਾਂਦੇ ਹਨ। ਇਸ ਨੂੰ ਅਸੀਂ ਰੋਕਣਾ ਹੈ, ਇਹ ਅਤੀ ਜ਼ਰੂਰੀ ਹੈ। ਲੋਕਾਂ ਦੀ ਸਿਹਤ ਬਾਰੇ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਿਭਾਉਣੀ ਚਾਹੀਦੀ ਹੈ।